ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਰੂਪਨਗਰ ਹੈੱਡ ਵਰਕਸ ਤੇ ਹੈ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਨਿਸ਼ਾਨੀ ਨੂੰ ਬਚਾਉਣ ਦੇ ਲਈ ਕਈ ਦਿਨਾਂ ਤੋਂ ਬਾਬਾ ਰਜਿੰਦਰਪਾਲ ਜੀ ਬਜ਼ੁਰਗ, ਉਹਨਾਂ ਦੇ ਨਾਲ ਹੋਰ ਸਿੱਖ ਸੰਗਤਾਂ ਬੈਠੀਆਂ ਨੇ। ਮਸਲਾ ਇਹ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਦੋਂ ਰਾਜ ਸੀਗਾ ਤਾਂ ਇਹ ਉਹੀ ਸਥਾਨ ਸੀਗਾ ਜਿੱਥੇ ਫਰੰਟ ਫੋਰਸ ਇੱਕ ਚੌਂਕੀ ਸੀਗੀ, ਜਿਹਨੂੰ ਨਿਸ਼ਾਨ ਚੌਂਕੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਅਸ਼ਟ ਧਾਤੂ ਦਾ ਝੰਡਾ ਉੱਪਰ ਵੀ ਲੱਗਿਆ ਹੋਇਆ ਹੈ। ਸੋ ਇਸ ਸਥਾਨ ਤੇ ਇੱਧਰ ਲੇਹ ਲਦਾਖ, ਕੰਧਾਰ, ਜੰਮੂ ਕਸ਼ਮੀਰ ਅੱਗੇ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀਗਾ। ਕਈ ਵਾਰ ਬਹੁਤ ਲੋਕ ਕਹਿੰਦੇ ਆ ਇਹ ਖਾਲਸਾ ਰਾਜ ਦੀ ਗੱਲ ਕਰ ਰਹੇ ਆ ਜਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਗੱਲ ਕਰ ਰਹੇ ਆ, ਤਾਂ ਮੈਂ ਇਹ ਗੱਲ ਜ਼ਰੂਰ ਸਪਸ਼ਟ ਕਰਨੀ ਚਾਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਇੱਕ ਅਜਿਹਾ ਰਾਜ ਸੀਗਾ ਜਿਹ 'ਚ ਗਰੀਬ, ਦਬੇ ਕੁਚਲੇ ਲੋਕਾਂ ਸਮੇਤ ਹਰੇਕ ਵਰਗ ਨੂੰ ਤਰਜੀਹ ਦਿੱਤੀ ਗਈ ਸੀਗੀ। ਆਪਣੀ ਕੈਬਨਿਟ ਵਿੱਚ ਸਥਾਨ ਦਿੱਤਾ ਗਿਆ ਸੀਗਾ। ਸਭ ਤੋਂ ਵੱਡੀ ਜਿਹੜੀ, ਜਿੱਦਾਂ ਕਹਿੰਦੇ ਆ, ਰਾਜ ਭਾਗ ਲੈਣਾ ਤਾਂ ਬੜਾ ਸੌਖਾ, ਉਹਨੂੰ ਨਿਭਾਉਣਾ ਬੜਾ ਔਖਾ ਏ। ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਅਜਿਹਾ ਰਾਜ ਸੀਗਾ, ਬੇਜ਼ਮੀਨੇ ਲੋਕਾਂ ਨੂੰ ਜ਼ਮੀਨਾਂ ਦੇ ਅਧਿਕਾਰ ਮਿਲੇ ਸੀ। ਸੋ ਉਸ ਮਹਾਨ ਸ਼ਖਸੀਅਤ ਦੀ ਇਸ ਜਗ੍ਹਾ ਉੱਤੇ ਪਹਿਲੀ ਜਿਹੜੀ ਨਿਸ਼ਾਨ ਚੌਂਕੀ ਸੀਗੀ, ਉਹਦੀ ਹਾਲਤ ਬੜੀ ਖਸਤਾ ਏ। ਅਸੀਂ ਵੀ ਲੰਬੇ ਸਮੇਂ ਤੋਂ ਆਵਾਜ਼ ਚੱਕਦੇ ਰਹੇ, ਪਰ ਇਹਦੇ ਵਿੱਚ ਅਹਿਮ ਗੱਲ ਇਹ ਹੈ ਕਿ ਇਹਨਾਂ ਲੋਕਾਂ ਦੀ ਮੰਗ ਹੈ ਸੰਘਰਸ਼ਕਾਰੀਆਂ ਦੀ, ਉਹ ਇਹ ਹੈ ਕਿ ਇਹਨਾਂ ਦੇ ਨਾਂ ਤੇ 8 ਕਿੱਲੇ ਜ਼ਮੀਨ ਅੱਜ ਵੀ ਬੋਲਦੀ ਹੈ, ਕਿ ਉਹਨੂੰ ਸੱਜਰੀ ਕੀਤਾ ਜਾਵੇ, ਉਹਦੀ ਨਿਸ਼ਾਨਦੇਹੀ ਕੀਤੀ ਜਾਵੇ, ਉਹਨੂੰ ਅਲੱਗ ਰਾਸਤਾ ਲਾਇਆ ਜਾ ਸਕੇ, ਉਹਦੀ ਦਿੱਖ ਕਾਇਮ ਕੀਤੀ ਜਾਵੇ, ਉੱਥੇ ਬਕਾਇਦਾ ਪੂਰਾ ਇਤਿਹਾਸ ਕਾਇਮ ਕੀਤਾ ਜਾਵੇ। ਇਸ ਮੰਗ ਨੂੰ ਲੈ ਕੇ ਬੈਠੇ ਆ। ਫਿਲਹਾਲ ਰਸਤਾ ਇੱਕ ਫੈਕਟਰੀ ਵਿੱਚੋਂ ਜਾਂਦਾ ਹੈ, ਜਿਹਨੂੰ ਲੈ ਕੇ ਤਣਾਅ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਪੁਲਿਸ ਫੋਰਸ ਤੇ ਸੰਘਰਸ਼ਕਾਰੀ ਇੱਕ ਦੋ ਤਿੰਨ ਵਾਰੀ ਤਣਾਅ ਦਾ ਸਥਿਤੀ ਵੀ ਬਣੀ। ਅਸੀਂ ਵੀ ਮੌਕੇ ਤੇ ਆਏ ਸੀਗੇ, ਪਰ ਅਫਸਰਾਂ ਨੇ ਜਿਹੜੀ ਗੱਲ ਬੜੀ ਹਲੀਮੀ ਨਾਲ ਸੁਣੀ ਤੇ ਇਹਨਾਂ ਨੂੰ ਵਿਸ਼ਵਾਸ ਦਵਾਇਆ ਹੈ ਕਿ ਸੋਮ ਮੰਗਲਵਾਰ ਤੱਕ ਜਿਹੜੀ ਹੈ ਤੁਹਾਡੀ ਨਿਸ਼ਾਨਦੇਹੀ ਮੁਕੰਮਲ ਕਰਾ ਦੇਣੀ ਹੈ। ਸੋ ਸਾਡਾ ਕਿਸੇ ਨਾਲ ਨਿੱਜੀ ਝਗੜਾ ਨਹੀਂ ਹੈ, ਪਰ ਸੰਘਰਸ਼ਕਾਰੀਆਂ ਨੂੰ ਕਿਸੇ ਕੀਮਤ ਤੇ ਦਬਾਣ ਨਹੀਂ ਦਿੱਤਾ ਜਾਵੇਗਾ। ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਤੇ ਅਸੀਂ ਉਮੀਦ ਰੱਖਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਆਪਣੀ ਕੀਤੀ ਜ਼ੁਬਾਨ ਮੁਤਾਬਕ ਸੋਮ ਮੰਗਲਵਾਰ ਤੱਕ ਨਿਸ਼ਾਨਦੇਹੀ ਮੁਕੰਮਲ ਕਰਾਈ ਜਾਵੇਗੀ। ਤੇ ਅਗਲੀ ਗੱਲ ਇਹ ਹੈ, ਮੈਂ ਥੋੜ੍ਹਾ ਇਤਿਹਾਸ 'ਚ ਜਾਵਾਂਗਾ, 2 ਮਿੰਟ ਵਿੱਚ ਆਪਣੀ ਗੱਲ ਖਤਮ ਕਰ ਦੇਣੀ। ਇਹ ਪਹਿਲੀ ਫਰੰਟ ਚੌਕੀ ਸੀਗੀ। ਇਸ ਤੋਂ ਬਾਅਦ ਦੂਜੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਜਿਹੜੀ ਹੈ ਮਿਸਲ ਦੀ ਟੁਕੜੀ ਬੈਠਦੀ ਸੀਗੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਅਬਿਆਣਾ ਗਰਾਊਂਡ ਦੇ ਵਿੱਚ ਬੈਠਦੀ ਸੀਗੀ। ਉਸ ਤੋਂ ਪਿੱਛੇ ਨੂਰਪੁਰ ਬੇਦੀ ਪੜਾਅ ਕਹਿੰਦੇ ਆ ਜਿਹਨੂੰ, ਉੱਥੇ ਮਿਲਟਰੀ ਦਾ ਉਸ ਵਕਤ ਡੇਰਾ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦਾ। ਉਸ ਤੋਂ ਬਾਅਦ ਭਲਾਣ, ਇਸੇ ਤਰ੍ਹਾਂ ਫਿਰ ਅੱਗੇ ਤੱਕ ਚਲੇ ਜਾਂਦਾ ਸੀਗਾ। ਇਹ ਮੋਹਰੇ ਫਰੰਟ ਦੇ ਉੱਤੇ ਕਿਹੜੇ ਸੂਰਮੇ ਬੈਠਦੇ ਆ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਇੱਥੇ ਤੋਪਾਂ ਵੀ ਕਾਇਮ ਸੀਗੀਆਂ, ਸਭ ਕੁਝ ਕਾਇਮ ਸੀਗਾ। ਪਰ ਤਰਾਸਦੀ ਹੈ, ਜਿੱਦਾਂ ਬਜ਼ੁਰਗਾਂ ਨੇ ਦੱਸਿਆ ਕਿ ਉੱਧਰਲੇ ਪਾਸੇ ਤਾਂ ਨਿਸ਼ਾਨੀਆਂ ਬੜੀਆਂ ਕਾਇਮ ਕੀਤੀਆਂ, ਇੱਧਰ ਵਾਲੀਆਂ ਨੂੰ ਸੰਭਾਲਿਆ ਨਹੀਂ। ਜੇ ਨਹੀਂ ਸੰਭਾਲਿਆ ਤਾਂ ਖਰ ਜਾਣਗੀਆਂ, ਵਗ ਜਾਣਗੀਆਂ, ਹੜ੍ਹ ਜਾਣਗੀਆਂ, ਜਿਹਨੂੰ ਅਸੀਂ ਇਹ ਹੋਣ ਨਹੀਂ ਦੇਣਾ। ਸੋ ਅਸੀਂ ਬੜੇ ਧੰਨਵਾਦੀ ਆ ਜਿਹੜੇ ਵੀ ਇੱਥੇ ਨੌਜਵਾਨ ਸਾਥੀ ਆ ਰਹੇ ਨੇ। ਅੱਜ ਗੁਰਦੁਆਰਾ ਝੰਡਾ ਜੀ ਨੋਧੇ ਮਾਜਰਾ ਤੋਂ ਰਾਮ ਕੁਮਾਰ ਮਾਣਕੂ ਜੀ ਤੇ ਨਾਲ ਇਹਨਾਂ ਦੇ ਬਜ਼ੁਰਗ ਫੁੰਮਣ ਸਿੰਘ ਜੀ ਤੇ ਸਾਰੀ ਸੰਗਤ ਸੇਵਾਦਾਰ ਲੰਗਰ ਪ੍ਰਸ਼ਾਦਾ ਲੈ ਕੇ ਆਏ ਆ। ਇਹਨਾਂ ਨੇ ਕਿਹਾ ਕਿ ਜਦ ਤੱਕ ਲੰਗਰ ਪ੍ਰਸ਼ਾਦਿਆਂ ਦੀ ਲੋੜ ਹੈ, ਇਹ ਬਾਬੇ ਨਾਨਕ ਦਾ ਏ, ਇਹ ਆਂਦਾ ਰਹੇਗਾ। ਇਹਨਾਂ ਦੇ ਵੀ ਧੰਨਵਾਦੀ ਹੈ। ਇੱਕ ਥੋੜ੍ਹਾ ਦੁੱਖ ਹੈ, ਪਰ ਹਜੇ ਚਲੋ ਅਸੀਂ ਕਾਲ ਨਹੀਂ ਦਿੰਦੇ। ਇੱਥੇ ਸੰਖਿਆ ਜ਼ਰੂਰ ਵਧਾਉਣੀ ਚਾਹੀਦੀ। ਅੱਜ ਨੌਜਵਾਨ ਆਏ ਨੇ, ਯੂਨਾਈਟਿਡ ਸਿੱਖ ਤੋਂ ਬਲਜੀਤ ਸਿੰਘ ਆਏ ਨੇ, ਸਾਡੀ ਪੰਜਾਬ ਮੋਰਚੇ ਦੀ ਸਾਰੀ ਟੀਮ ਆਈ ਹੈ। ਮੈਂ ਬਾਕੀ ਵੀ ਲੋਕਾਂ ਨੂੰ ਕਹੂੰਗਾ ਜਿਹੜੇ ਕਹਿੰਦੇ ਆ ਕਿ ਸਾਡਾ ਪੰਜਾਬ ਸੋਨੇ ਦੀ ਚਿੜੀ ਸੀਗਾ ਜਾਂ ਪੰਜ ਦਰਿਆਵਾਂ ਦੀ ਧਰਤੀ ਸੀਗਾ, ਜੇ ਅਸੀਂ ਆਪਣੀਆਂ ਵਿਰਾਸਤਾਂ ਦਿੱਖਾਂ ਨਾ ਸੰਭਾਲੀਆਂ ਤਾਂ ਫਿਰ ਇਹ ਚੀਜ਼ਾਂ ਲੁਪਤ ਹੋ ਜਾਣੀਆਂ। ਐਨੇ ਕੁ ਲਈ ਕਾਇਮ ਰਹੋ। ਫਿਲਹਾਲ ਪ੍ਰਸ਼ਾਸਨ ਨਾਲ ਸੁਖਾਵੇਂ ਮਾਹੌਲ ਦੇ ਵਿੱਚ ਰਾਬਤਾ ਕਾਇਮ ਕਰ ਰਹੀ ਹੈ ਕਮੇਟੀ। ਕਮੇਟੀ ਦਾ ਫੈਸਲਾ ਅਸੀਂ ਮੰਨਾਂਗੇ, ਜੋ ਇਹਨਾਂ ਦਾ ਫੈਸਲਾ ਹੋਊਗਾ ਉਹ ਸਾਨੂੰ ਮਨਜ਼ੂਰ ਹੋਊਗਾ, ਪਰ ਜੇ ਇਹਨਾਂ ਨੂੰ ਲੋੜ ਪਈ ਵੱਡੇ ਇਕੱਠ ਦੀ ਤਾਂ ਤਿਆਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਆਪਣਾ ਸਰਕਾਰੇ ਖਾਲਸਾ ਦੀ ਜਿਹੜੀ ਵਿਰਾਸਤੀ ਚੌਂਕੀ ਸੀ, ਅਖੀਰਲੀ ਜਿਹੜੀ ਪੋਸਟ ਸੀਗੀ, ਉੱਥੇ ਖੜ੍ਹੇ ਹੈਗੇ ਆਂ। ਤੇ ਸਭ ਤੋਂ ਪਹਿਲਾਂ ਤਾਂ ਮੈਂ ਚਾਹੂੰਗਾ ਕਿ ਵੀ ਤੁਸੀਂ ਇਸ ਜਗ੍ਹਾ ਦਾ ਮਹੱਤਵ, ਜਿਹੜਾ ਇਹਦੀ ਮਹਿਮਾ ਹੈ ਜਾਂ ਇਸ ਜਗ੍ਹਾ ਦੀ ਅਹਿਮੀਅਤ ਕੀ ਆ, ਉਹ ਸਮਝਣੀ ਬਹੁਤ ਜ਼ਰੂਰੀ ਆ। 1831 ਦੇ ਵਿੱਚ ਜਿਹੜੀ ਲਾਰਡ ਬੈਂਟਿਕ ਨਾਲ ਇੱਕ ਤਰ੍ਹਾਂ ਦੀ ਇੱਕ ਇੱਥੇ ਗੱਲਬਾਤ ਹੋਈ ਸੀ। ਆਮ ਤੌਰ ਤੇ ਲੋਕ ਇਹਨੂੰ ਸੰਧੀ ਕਹਿ ਦਿੰਦੇ ਆ, ਉਹ ਸੰਧੀ ਨਹੀਂ ਸੀ। ਜਿਹੜੀ ਇੰਗਲਿਸ਼ ਕੰਪਨੀ ਸੀ ਜਾਂ ਬ੍ਰਿਟੇਨ ਸੀਗੀ, ਬ੍ਰਿਟਿਸ਼ ਤਾਕਤ ਸੀਗੀ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਆਪਦੀ ਵਫਾਦਾਰੀ ਜਾਂ ਆਪਦੀ ਲਾਇਲਟੀ ਵਾਸਤੇ ਦੱਸਿਆ ਸੀ ਕਿ ਅਸੀਂ ਤੇਰੇ ਨਾਲ ਸਾਥ ਦੇਵਾਂਗੇ ਹਰ ਹਾਲਤ 'ਚ। ਮਤਲਬ ਉਹ ਦੂਜੇ ਪਾਸਿਓਂ ਆਮ ਬਰਾਬਰਤਾ ਦੀ ਸੰਧੀ ਨਹੀਂ ਸੀ, ਅੰਗਰੇਜ਼ ਨੇ ਇੱਕ ਤਰ੍ਹਾਂ ਆ ਕੇ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਸੀ। ਮਤਲਬ ਐਡੀ ਵੱਡੀ ਤਾਕਤ ਦੇ ਨਾਲ ਉਹ ਮਤਲਬ ਇੱਕ ਤਰ੍ਹਾਂ ਗੱਲ ਕਰਨ ਆਏ ਸੀਗੇ। ਤੇ ਮਹਾਰਾਜਾ ਇੱਥੇ ਆਪਦੇ 16,000 ਘੋੜਸਵਾਰ, 6000 ਦੀ ਇਨਫੈਂਟਰੀ ਤੇ ਕੋਈ 15 ਤੋਂ 20 ਤੋਪਾਂ ਨਾਲ ਇੱਥੇ ਆਏ ਸੀਗੇ। ਤੇ ਇਸ ਪਾਸੇ ਉਹਨਾਂ ਨੇ ਆਪਦਾ ਪੜਾਅ ਕੀਤਾ ਸੀ, ਜਿੱਥੇ ਆਪਾਂ ਖੜ੍ਹੇ ਆਂ, ਇੱਥੇ ਕਿਤੇ ਉਹਨਾਂ ਨੇ ਪੜਾਅ ਕੀਤਾ ਸੀ। ਤੇ ਮਗਰ ਇਹਦੇ ਪਹਾੜੀ ਆ, ਜਿੱਥੇ ਉਹਨਾਂ ਨੇ ਆਪਦਾ, ਜਿਹਨੂੰ ਆਮ ਅੰਗਰੇਜ਼ੀ 'ਚ ਕਲਰ ਕਹਿ ਦਿੰਦੇ ਆ, ਪਰ ਉਹਨਾਂ ਦਾ ਝੰਡਾ ਉਹਨਾਂ ਨੇ ਲਾਇਆ, ਜਿਹੜਾ ਖਾਲਸਾ ਰਾਜ ਦਾ ਝੰਡਾ ਸੀ। ਤੋਪਾਂ ਇੱਥੇ ਲਾਈਆਂ ਆਪਦੀਆਂ, ਦੋ ਤੋਪਾਂ ਉੱਥੇ ਇੰਸਟਾਲ ਕੀਤੀਆਂ। ਤੇ ਉਹ ਤੋਪਾਂ ਇਸ ਕਰਕੇ ਇੰਸਟਾਲ ਕੀਤੀਆਂ ਕਿ ਉਹ ਆਪਦੇ ਗੋਲਾ ਕਿੰਨੀ ਦੂਰ ਦਾਗ ਸਕਦੀਆਂ, ਉਹ ਦਿਖਾਉਣਾ ਚਾਹੁੰਦੇ ਸੀ ਅੰਗਰੇਜ਼ਾਂ ਨੂੰ। ਤੇ ਇਹਦੇ ਅਕਰੋਸ ਜਾ ਕੇ ਵਿਲੀਅਮ ਬੈਂਟਿਕ ਨਾਲ, ਲਾਰਡ ਬੈਂਟਿਕ ਨਾਲ ਜਿਹੜੀ ਗੱਲਬਾਤ ਹੋਈ ਤੇ ਅਗਲੇ ਦਿਨ ਉਹ ਇੱਧਰ ਆਇਆ। ਹੁਣ ਸਾਡੀ ਤਰਾਸਦੀ ਇਹ ਹੈਗੀ ਆ ਕਿ ਅਸੀਂ ਉਧਰਲੇ ਪਾਸੇ ਤਾਂ ਮੈਮੋਰੀਅਲ ਬਹੁਤ ਬਣਾਏ ਵੇ ਆ, ਜਿਵੇਂ ਮਤਲਬ ਇੱਕ ਤਰ੍ਹਾਂ ਬਸਤੀਵਾਦੀ ਗੁਲਾਮੀ ਸੋਚ ਦੇ ਨਾਲ, ਪਰ ਜਿਹੜਾ ਸਾਡਾ ਆਪਦਾ ਰਾਜ ਸੀ, ਜਿੱਥੇ ਅਸੀਂ ਆਪਦੇ ਜਾਹੋ ਜਲਾਲ 'ਚ ਬੈਠੇ ਸੀ, ਉਹਦੇ ਬਾਰੇ ਆਪਾਂ ਬਿਲਕੁਲ ਧਿਆਨ ਨਹੀਂ ਦਿੱਤਾ। ਤੇ ਇਹ ਜਦੋਂ ਖਾਲਸਾ ਰਾਜ ਖਤਮ ਹੋਇਆ ਤੇ ਜੌਨ ਲਾਰੈਂਸ ਜਦੋਂ ਇੱਥੋਂ ਦੇ ਬਣੇ, ਚੀਫ ਬਣੇ, ਤਾਂ ਉਹਨਾਂ ਨੇ ਖਾਸ ਧਿਆਨ ਰੱਖਿਆ ਕਿ ਇਸ ਚੌਂਕੀ ਨੂੰ ਤਬਾਹ ਕੀਤਾ ਜਾਵੇ। ਤੇ ਉਦੋਂ ਇਹਦਾ ਜਿਹੜਾ ਇਹਦਾ ਪਰਚਮ ਸੀ, ਉਹ ਉਤਾਰ ਦਿੱਤਾ ਗਿਆ ਤੇ ਪਰ ਉਹ ਅਸ਼ਟ ਧਾਤੂ ਦੀ ਜਿਹੜਾ ਪਿੱਲਰ ਸੀਗਾ ਗੱਡਿਆ, ਉਹ ਰਹਿ ਗਿਆ ਸੀਗਾ। ਤੇ ਪਰ ਉਹ ਜੌਨ ਲਾਰੈਂਸ ਓਨੀ ਤਬਾਹੀ ਨਹੀਂ ਕਰ ਸਕਿਆ ਜਿੰਨੀ ਅਸੀਂ ਆਪਦੀ 47 ਤੋਂ ਬਾਅਦ ਇਸ ਜਗ੍ਹਾ ਦੀ ਤਬਾਹੀ ਕੀਤੀ ਹੈ। ਇੱਥੇ ਸਵਰਾਜ ਫੈਕਟਰੀ ਬਣ ਗਈ, ਫੈਕਟਰੀ ਨੇ ਇੱਥੇ ਜਿਹੜਾ ਹੈਗਾ ਸਿਸਟਮ ਇਸ ਤਰੀਕੇ ਨਾਲ ਬਣਾ ਲਿਆ ਕਿ ਵੀ ਉਹਨਾਂ ਨੇ ਇਸ ਜਗ੍ਹਾ ਦੇ ਵਿੱਚ, ਮਤਲਬ ਪੰਜਾਬ ਸਰਕਾਰ ਨੇ ਫੈਕਟਰੀ ਨੂੰ ਦਿੱਤੀ ਜਗ੍ਹਾ ਤੇ ਇਹਦੀ ਮੇਨਟੇਨੈਂਸ ਨਹੀਂ ਹੋ ਸਕਦੀ ਸੀਗੀ। ਸਰ ਗੁਰਬਖਸ਼ ਸਿੰਘ ਜਿਹੜੇ ਸੀਗੇ ਸ਼ੇਰਗਿੱਲ ਖਾਲਸਾ ਕਾਲਜ ਦੇ ਪ੍ਰਿੰਸੀਪਲ ਸੀਗੇ, ਉਹਨਾਂ ਨੇ ਫਿਰ ਇਹ ਬੀੜਾ ਚੱਕਿਆ, ਉਹਨਾਂ ਨੇ ਇਹ ਜਗ੍ਹਾ ਲੱਭੀ ਤੇ ਉਹਨਾਂ ਨੇ ਦਬਾਅ ਪਾ ਕੇ ਤੇ 2001 ਦੇ ਵਿੱਚ ਇਹਨੂੰ ਆਰਕੀਓਲੋਜੀਕਲ ਸਰਵੇ ਤੋਂ ਇਹਨੂੰ ਆਪਦੀ ਇੱਕ ਪ੍ਰੋਟੈਕਟਿਡ ਸਾਈਟ ਦੇ ਤੌਰ ਤੇ ਇਹਦੀ ਮਨਜ਼ੂਰੀ ਲਈ। ਪਰ ਅੱਜ ਦੁੱਖ ਦੀ ਗੱਲ ਇਹ ਆ ਕਿ ਵੀ ਇੰਨੀਆਂ ਸਰਕਾਰਾਂ ਇੱਥੇ, ਪੰਥਕ ਸਰਕਾਰਾਂ ਵੀ ਰਹੀਆਂ, ਇੱਥੇ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਦੀ ਵੀ ਸਰਕਾਰ ਰਹੀ, ਜਿਹੜੇ ਆਪਦੇ ਆਪ ਨੂੰ ਇੱਕ ਤਰ੍ਹਾਂ ਬਹੁਤ ਜ਼ਿਆਦਾ ਪੰਥ ਦੇ ਰਖਵਾਲੇ ਕਹਿੰਦੇ ਸੀਗੇ, ਤੇ ਉਹਨਾਂ ਦੀਆਂ ਵੀ ਰਹੀਆਂ, ਪਰ ਕਿਸੇ ਨੇ ਇੱਧਰ ਧਿਆਨ ਨਹੀਂ ਦਿੱਤਾ। ਅੱਜ ਹਾਲਾਤ ਇਹ ਆ ਕਿ ਮੌਜੂਦਾ ਸਰਕਾਰ ਨੇ ਤਾਂ ਮਹਾਰਾਜੇ ਦੀ ਫੋਟੋ ਵੀ ਉਤਾਰਤੀ ਹੈਗੀ ਆ। ਇਸ ਸਮੇਂ ਸਾਨੂੰ ਜ਼ਰੂਰਤ ਆ ਕਿ ਅਸੀਂ ਇਹਦੇ ਵਾਸਤੇ ਡਟੀਏ, ਇਸ ਜਗ੍ਹਾ ਨੂੰ, ਆਪਦੀ ਧਰੋਹਰ ਨੂੰ ਬਚਾਈਏ ਤੇ ਇਹ ਸੰਘਰਸ਼ ਕਰੀਏ ਕਿ ਸਾਡੀ ਇਹ ਪਹਾੜੀ ਖਤਮ ਨਾ ਹੋ ਜਾਏ। ਫੈਕਟਰੀਆਂ ਵੇਖੋ ਜਿਹੜੀਆਂ ਵੀ ਹੈਗੀਆਂ, ਉਹ ਕਿਤੇ ਵੀ ਪ੍ਰੋਡਕਸ਼ਨ ਕਰ ਸਕਦੀਆਂ, ਪਰ ਜੇ ਇਹ ਪਹਾੜੀ ਖਤਮ ਹੋ ਗਈ, ਜਿਸ ਤਰੀਕੇ ਨਾਲ ਇਹਦਾ ਬੁਰਾ ਹਾਲਤ ਹੈਗੀ ਆ, ਜਿਸ ਤਰੀਕੇ ਨਾਲ ਇੱਥੇ ਇਹ ਤਬਾਹ ਹੋ ਰਹੀ ਆ, ਤੇ ਇਹ ਜੇ ਅਸੀਂ ਨਾ ਬਚਾਇਆ ਤਾਂ ਕੁਝ ਸਾਲਾਂ ਬਾਅਦ ਸਾਨੂੰ ਯਾਦ ਚੇਤੇ ਵੀ ਨਹੀਂ ਰਹਿਣਾ। ਮਤਲਬ ਸਾਡੇ ਜਿਹੜੀ ਖਾਲਸਾ ਰਾਜ ਦੀ ਸਾਡੇ ਦਿਮਾਗ 'ਚ ਭਾਵਨਾ ਹੈ ਜਾਂ ਉਹ ਖਤਮ ਹੋਊਗੀ। ਇਹਦੇ ਨਾਲ ਇਕੱਲਾ ਇਹ ਨਹੀਂ ਕਿ ਇਹ ਪਹਾੜੀ ਹੈ, ਇਹ ਨਿਸ਼ਾਨ ਇੱਥੇ ਜਿਹੜਾ ਪਰਚਮ ਲੱਗਿਆ ਸੀ ਸਰਕਾਰੇ ਖਾਲਸਾ ਦਾ, ਉਹੀ ਖਤਮ ਹੋਊਗਾ। ਤਾਂ ਭਰਾਵੋ, ਆਪਾਂ ਨੂੰ ਇੱਥੇ ਆ ਕੇ ਡਟਣਾ ਚਾਹੀਦਾ ਹੈ। ਅਸੀਂ ਇੱਥੇ ਇੱਕ ਮੋਰਚਾ ਲਾਇਆ ਹੋਇਆ, ਬਾਬਾ ਜੀ ਬਖਸ਼ੀਸ਼ ਸਿੰਘ ਹਰਿਆਂ ਨੂੰ ਤੁਸੀਂ ਜਾਣਦੇ ਹੀ ਹੋ। ਫਿਰ ਜਿਹੜੇ ਬਜ਼ੁਰਗਾਂ ਨੇ, ਸਰਦਾਰ ਰਜਿੰਦਰ ਸਿੰਘ ਨੇ ਮੋਰਚਾ ਲਾਇਆ, ਠੰਡ 'ਚ ਵੀ ਇੱਥੇ ਬੈਠੇ ਰਹੇ ਆ। ਹੁਣ ਥੋੜ੍ਹੀ ਬਹੁਤ ਇੱਥੇ ਸਹੂਲਤ ਮਿਲਣ ਲੱਗੀ ਆ ਤੇ ਤੁਸੀਂ ਹੋਰ ਡਟੋ ਇੱਥੇ। ਇੱਥੇ ਆਪਾਂ ਨੂੰ ਡਟਣਾ ਪੈਣਾ, ਇੱਥੇ ਆਏਂ ਨਹੀਂ ਹੋਣਾ, ਮਤਲਬ ਗੱਲਾਂ ਘਰੇ ਬਹਿ ਕੇ ਕਰੀ ਜਾਂਦੇ ਹੋ ਵੀ ਖਾਲਸਾ ਰਾਜ ਆਏਂ ਸੀ, ਆਏਂ ਸੀਗਾ, ਤੇ ਤੁਹਾਡੀਆਂ ਆਪਦੀਆਂ ਵਿਰਾਸਤਾਂ ਖਤਮ ਹੋ ਰਹੀਆਂ। ਤੁਸੀਂ ਹੈਰਾਨ ਹੋਵੋਗੇ ਕਿ ਸਾਡੇ ਚੋਂ ਕੋਈ ਨਹੀਂ ਇੱਥੇ ਆ ਕੇ ਰਾਜੀ, ਇੱਥੇ 5-5 ਕਿਲੋਮੀਟਰ ਤੋਂ ਵੀ ਨਹੀਂ ਅਸੀਂ ਆ ਕੇ ਰਾਜੀ। ਤੇ ਜਨਰਲ ਅਲਾਟ ਦਾ ਜਿਹੜਾ ਬੇਟਾ ਸੀਗਾ, ਉਹ ਫਰਾਂਸ ਚੋਂ ਵੀ ਇੱਥੇ ਗੇੜਾ ਮਾਰ ਕੇ ਗਿਆ 2015 ਦੇ ਵਿੱਚ। ਤੇ ਆਪਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਵੀ ਆਪਾਂ ਗੱਲਾਂ ਤਾਂ ਖਾਲਸਾ ਰਾਜ ਦੀਆਂ ਕਹਿੰਦੇ ਆ, ਗੱਲਾਂ ਕਹਿੰਦੇ ਆ ਕਿ ਰਣਜੀਤ ਸਿੰਘ ਦਾ ਰਾਜ ਇੰਝ ਜਿਹਾ ਸੀਗਾ, ਫਲਾਨਾ ਸੀ, ਉਹ ਜਿਹਾ ਰਾਜ, ਮਹਾਰਾਜੇ ਦੇ ਰਾਜ ਵਰਗਾ ਰਾਜ ਆਉਣਾ ਚਾਹੀਦਾ। ਤੇ ਆਪਾਂ ਇੱਥੇ ਆਉਣ ਜੋਗੇ ਨਹੀਂ ਗੇ, ਇੱਥੇ ਆ ਕੀ ਆ, 100-200 ਬੰਦਾ ਵੀ ਹੈ ਨਹੀਂਗਾ। ਤੇ ਤੁਸੀਂ ਆਓ, ਇੱਥੇ ਹਜ਼ਾਰਾਂ ਦੀ ਗਿਣਤੀ 'ਚ ਆਪਾਂ ਚਾਹੀਦੇ ਆ, ਆਪਾਂ ਉਹਦੀ ਵਿਰਾਸਤੀ ਚੌਂਕੀ ਨੂੰ ਬਚਾਈਏ ਤੇ ਬਾਬਾ ਜੀ ਹਰਾਂ ਦਾ ਸਾਥ ਦਿਓ। ਮਿਸਲ ਸਤਲੁਜ ਇੱਥੇ ਡਟ ਕੇ ਲੱਗੂਗੀ। ਅਸੀਂ ਜਿਹੜੇ ਵੀ ਸੰਘਰਸ਼ 'ਚ ਲੱਗੇ ਹਾਂ, ਅਸੀਂ ਪੂਰਾ ਸਾਥ ਦਿੱਤਾ ਹੈ। ਆਪਣੇ ਬੰਦੇ ਵੀ ਆਉਣੇ ਸ਼ੁਰੂ ਹੋ ਜਾਣਗੇ, ਲੌਜਿਸਟਿਕ ਸਪੋਰਟ ਵੀ ਹੋ ਜੂ, ਪਰ ਸਭ ਤੋਂ ਇੰਪੋਰਟੈਂਟ ਜਿਹੜੀ ਹੈਗੀ ਹੈ ਗੱਲ ਆ, ਉਹ ਮੈਨ ਪਾਵਰ ਸਪੋਰਟ ਆ। ਤੇ ਇਹ ਇਸ ਕਰਕੇ ਜ਼ਰੂਰੀ ਆ ਕਿ ਵੇਖੋ, ਜਿੱਥੇ ਫੋਰਸ ਲੀਵਰੇਜ ਹੋਈ ਆ ਸਾਡੀ, ਜਿੱਥੇ ਸਾਡੀ ਤਾਕਤ ਲੀਵਰੇਜ ਹੋਈ ਆ, ਜੇ ਅਸੀਂ ਉਹ ਨਹੀਂ ਵਿਖਾ ਸਕਦੇ, ਬਾਕੀ ਗੱਲਾਂ ਹੈ, ਉਹ ਗੱਲਾਂ ਆਪਾਂ ਜਿੱਥੇ ਮਰਜ਼ੀ ਕਰ ਸਕਦੇ ਹਾਂ। ਫਿਰ ਜੇ ਕੱਲ੍ਹ ਨੂੰ ਇਹ ਢਹਿ ਗਈ, ਖਤਮ ਹੋ ਗਈ, ਤਾਂ ਬੱਚਿਆਂ ਨੂੰ ਕੀ ਦੱਸਾਂਗੇ ਕਿ ਵੀ ਸਾਡਾ ਰਾਜ ਹੁੰਦਾ ਸੀ? ਰਾਜ ਦੀ ਤਾਂ ਕੋਈ ਸਾਈਨ ਹੀ ਹੈ ਨਹੀਂ ਗੇ, ਕੋਈ ਸੰਕੇਤ ਹੀ ਹੈ ਨਹੀਂ। ਇਹ ਤਾਂ ਇਹ ਕਹਿਣਗੇ, ਹੁਣ ਆਮ ਨੈਰੇਟਿਵ ਇਹ ਬਣਿਆ ਹੋਇਆ ਕਿ ਮਹਾਰਾਜਾ ਉੱਧਰ ਗਿਆ ਤੇ ਉਹ ਲਾਰਡ ਬੈਂਟਿਕ ਨਾਲ ਟ੍ਰੀਟੀ ਸਾਈਨ ਕਰਨ ਗਿਆ। ਗੱਲ ਉਲਟ ਸੀਗੀ। ਲਾਰਡ ਬੈਂਟਿਕ ਨੇ ਇੱਧਰ ਆ ਕੇ ਤੇ ਇੱਕ ਇਲਤਜਾ ਕੀਤੀ ਸੀਗੀ ਕਿ ਵੀ ਅਸੀਂ ਤੁਹਾਡੇ ਅੱਗੇ ਮਤਲਬ ਅਸੀਂ ਤੁਹਾਡੇ ਨਾਲ ਦੋਸਤੀ ਰੱਖਣਾ ਚਾਹੁੰਦੇ ਹਾਂ। ਤੇ ਹਾਲਾਤ ਵੇਖੋ ਉਸ ਮਹਾਰਾਜੇ ਨੇ ਕਿੰਨੇ ਬਦਲੇ ਕਿ 1809 'ਚ ਇੱਕ ਆਮ ਮੈਟਕਾਲਫ ਆਇਆ ਸੀ ਤੇ 1831 ਆਉਂਦੇ ਆਉਂਦੇ ਖਾਲਸਾ ਰਾਜ ਇੰਨਾ ਤਾਕਤਵਰ ਹੋ ਗਿਆ ਸੀ ਕਿ ਉਹਨਾਂ ਦੇ ਗਵਰਨਰ ਜਨਰਲ ਨੂੰ ਇੱਥੇ ਆਉਣਾ ਪਿਆ ਤੇ ਆਪ ਅੱਗੇ ਆ ਕੇ ਟ੍ਰੀਟੀ ਨਹੀਂ ਸਾਈਨ ਕੀਤੀ ਉਹਨਾਂ ਨੇ। ਉਹਨਾਂ ਨੇ ਕਿਹਾ ਜੀ ਅਸੀਂ ਤੁਹਾਡੇ ਨਾਲ ਦੋਸਤੀ ਰੱਖਣਾ ਚਾਹੁੰਦੇ ਹਾਂ। ਤੇ ਅੱਜ ਅਸੀਂ ਕਿੱਥੇ ਖੜ੍ਹੇ ਹਾਂ ਤੇ ਆਪਾਂ ਇੱਥੇ ਆ ਵੀ ਨਹੀਂ ਸਕਦੇ, ਤਾਂ ਫਿਰ ਕਰਨਾ ਕੀ ਆਪਾਂ ਇਹ ਜਿਹੀ ਗੱਲ ਦਾ? ਫਿਰ ਕਰਨਾ ਹੀ ਛੱਡ ਦਿਓ ਇਸ ਗੱਲ ਨੂੰ। ਫਿਰ ਕਹੋ ਕਿ ਹਾਂਜੀ, ਅਸੀਂ ਤਾਂ ਆਮ ਮੱਠ ਦੇ ਵਿੱਚ ਬਹਿ ਕੇ ਪੂਜਾ ਕਰਨ ਵਾਲੇ ਬੰਦੇ ਹਾਂ, ਸਾਡਾ ਕੋਈ ਰਾਜਨੀਤੀ ਨਾਲ, ਸਾਡਾ ਕੋਈ ਕੌਮਾਂਤਰੀ ਤਾਕਤ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਤਾਂ ਬਸ ਐਂ ਹੀ ਬਹਿਣਾ ਹੈਗਾ। ਫਿਰ ਠੀਕ ਆ, ਫਿਰ ਕੋਈ ਲੋੜ ਨਹੀਂ ਉਹਨਾਂ ਚੀਜ਼ਾਂ ਦੀ। ਤੇ ਜੇ ਕਹਿੰਦੇ ਹੋ ਕਿ ਵੀ ਖਾਲਸਾ ਰਾਜ ਸੀਗਾ, ਅਸੀਂ ਉਹ ਜਿਹਾ ਰਾਜ ਸਿਰਜਣਾ ਹੈ, ਤੇ ਭਾਈ ਇੱਥੇ ਆਉਣਾ ਪਊ, ਪਹਿਲਾਂ ਇਹ ਨਿਸ਼ਾਨੀਆਂ ਬਚਾਉਣੀਆਂ ਪੈਣਗੀਆਂ, ਫੇਰ ਗਾਂਹ ਤੁਰਿਆ ਜਾਊਗਾ। ਤੇ ਬਾਬਾ ਜੀ ਕੁਝ ਕਹਿਣਾ ਚਾਹੁੰਦੇ ਆ, ਸੁਣੋ ਤੁਸੀਂ।
ਨਹੀਂ ਜੀ, ਚੜ੍ਹਦੀ ਕਲਾ ਆ।
ਜੋ ਗੱਲ ਇਹ ਆ ਕਿ ਵੀ ਸਾਥ ਦਿਓ।
ਮੈਂ ਇਹਦੇ ਨਾਲ ਸੈਟਿਸਫਾਈਡ ਹਾਂ।
ਤੇ ਇਹ ਵੇਖੋ ਕਿੰਨੀ ਠੰਡ 'ਚ ਸਾਰੇ ਜਿਹੜੇ ਨੌਜਵਾਨ ਵੀ, ਬਾਬਾ ਜੀ ਹਰੇ ਵੀ, ਹੋਰ ਵੀ ਜਿਹੜੇ ਬਜ਼ੁਰਗ ਬੈਠੇ ਆ, ਤੇ ਤੁਸੀਂ ਜੇ ਨਹੀਂ ਆਓਗੇ ਤਾਂ ਇਹ ਕੰਮ ਤੁਰਨਾ ਨਹੀਂ। ਤੇ ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਰੂਪਨਗਰ ਹੈੱਡ ਵਰਕਸ ਤੇ ਹੈ, ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਨਿਸ਼ਾਨੀ ਨੂੰ ਬਚਾਉਣ ਦੇ ਲਈ ਕਈ ਦਿਨਾਂ ਤੋਂ ਬਾਬਾ ਰਜਿੰਦਰਪਾਲ ਜੀ ਬਜ਼ੁਰਗ, ਉਹਨਾਂ ਦੇ ਨਾਲ ਹੋਰ ਸਿੱਖ ਸੰਗਤਾਂ ਬੈਠੀਆਂ ਨੇ। ਮਸਲਾ ਇਹ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਦੋਂ ਰਾਜ ਸੀਗਾ ਤਾਂ ਇਹ ਉਹੀ ਸਥਾਨ ਸੀਗਾ ਜਿੱਥੇ ਫਰੰਟ ਫੋਰਸ ਇੱਕ ਚੌਂਕੀ ਸੀਗੀ, ਜਿਹਨੂੰ ਨਿਸ਼ਾਨ ਚੌਂਕੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਅਸ਼ਟ ਧਾਤੂ ਦਾ ਝੰਡਾ ਉੱਪਰ ਵੀ ਲੱਗਿਆ ਹੋਇਆ ਹੈ। ਸੋ ਇਸ ਸਥਾਨ ਤੇ ਇੱਧਰ ਲੇਹ ਲਦਾਖ, ਕੰਧਾਰ, ਜੰਮੂ ਕਸ਼ਮੀਰ ਅੱਗੇ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀਗਾ। ਕਈ ਵਾਰ ਬਹੁਤ ਲੋਕ ਕਹਿੰਦੇ ਆ ਇਹ ਖਾਲਸਾ ਰਾਜ ਦੀ ਗੱਲ ਕਰ ਰਹੇ ਆ ਜਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਗੱਲ ਕਰ ਰਹੇ ਆ, ਤਾਂ ਮੈਂ ਇਹ ਗੱਲ ਜ਼ਰੂਰ ਸਪਸ਼ਟ ਕਰਨੀ ਚਾਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਇੱਕ ਅਜਿਹਾ ਰਾਜ ਸੀਗਾ ਜਿਹ 'ਚ ਗਰੀਬ, ਦਬੇ ਕੁਚਲੇ ਲੋਕਾਂ ਸਮੇਤ ਹਰੇਕ ਵਰਗ ਨੂੰ ਤਰਜੀਹ ਦਿੱਤੀ ਗਈ ਸੀਗੀ। ਆਪਣੀ ਕੈਬਨਿਟ ਵਿੱਚ ਸਥਾਨ ਦਿੱਤਾ ਗਿਆ ਸੀਗਾ। ਸਭ ਤੋਂ ਵੱਡੀ ਜਿਹੜੀ, ਜਿੱਦਾਂ ਕਹਿੰਦੇ ਆ, ਰਾਜ ਭਾਗ ਲੈਣਾ ਤਾਂ ਬੜਾ ਸੌਖਾ, ਉਹਨੂੰ ਨਿਭਾਉਣਾ ਬੜਾ ਔਖਾ ਏ। ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਅਜਿਹਾ ਰਾਜ ਸੀਗਾ, ਬੇਜ਼ਮੀਨੇ ਲੋਕਾਂ ਨੂੰ ਜ਼ਮੀਨਾਂ ਦੇ ਅਧਿਕਾਰ ਮਿਲੇ ਸੀ। ਸੋ ਉਸ ਮਹਾਨ ਸ਼ਖਸੀਅਤ ਦੀ ਇਸ ਜਗ੍ਹਾ ਉੱਤੇ ਪਹਿਲੀ ਜਿਹੜੀ ਨਿਸ਼ਾਨ ਚੌਂਕੀ ਸੀਗੀ, ਉਹਦੀ ਹਾਲਤ ਬੜੀ ਖਸਤਾ ਏ। ਅਸੀਂ ਵੀ ਲੰਬੇ ਸਮੇਂ ਤੋਂ ਆਵਾਜ਼ ਚੱਕਦੇ ਰਹੇ, ਪਰ ਇਹਦੇ ਵਿੱਚ ਅਹਿਮ ਗੱਲ ਇਹ ਹੈ ਕਿ ਇਹਨਾਂ ਲੋਕਾਂ ਦੀ ਮੰਗ ਹੈ ਸੰਘਰਸ਼ਕਾਰੀਆਂ ਦੀ, ਉਹ ਇਹ ਹੈ ਕਿ ਇਹਨਾਂ ਦੇ ਨਾਂ ਤੇ 8 ਕਿੱਲੇ ਜ਼ਮੀਨ ਅੱਜ ਵੀ ਬੋਲਦੀ ਹੈ, ਕਿ ਉਹਨੂੰ ਸੱਜਰੀ ਕੀਤਾ ਜਾਵੇ, ਉਹਦੀ ਨਿਸ਼ਾਨਦੇਹੀ ਕੀਤੀ ਜਾਵੇ, ਉਹਨੂੰ ਅਲੱਗ ਰਾਸਤਾ ਲਾਇਆ ਜਾ ਸਕੇ, ਉਹਦੀ